ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਵਿਸ਼। ਆ ਸਾਡਾ ਬੱਚਾ ਪਤੰਗ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਮੌਸਮ ਖੁੱਲ ਗਿਆ, ਧੁੱਪਾਂ ਪੈ ਰਹੀਆਂ ਨੇ। ਚੜਾਓ ਬੱਚੇ ਪਤੰਗ, ਬਸ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਕਰਨਾ। ਇਹਦੀ ਮੰਮਾ ਨੇ ਇਹਨੂੰ ਦੇਸੀ ਡੋਰ ਦਿੱਤੀ ਹੈ, ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ ਕਿਉਂਕਿ ਚਾਈਨਾ ਡੋਰ ਤੋਂ ਬੱਚਿਆਂ ਨੂੰ ਬਚਾ ਕੇ ਰੱਖੋ ਤੇ ਦੂਜੀ ਡੋਰ ਨਾਲ ਪਤੰਗ ਚੜਾਉਣ ਦਾ ਕੋਈ ਡਰ ਨਹੀਂ। ਧਿਆਨ ਰੱਖੋ ਬੱਚਿਆਂ ਦਾ। ਤੇ ਕੋਠਿਆਂ ਤੇ ਥੋੜਾ ਡਰਦੀਆਂ ਨੇ ਮਾਵਾਂ, ਖੇਤਾਂ ਵਿੱਚ ਤਾਂ ਕੋਈ ਡਰ ਨਹੀਂ। ਤੇ ਇਹ ਪਰਾਲੀ ਪਈ ਹੋਈ ਹੈ ਬੜੀ ਸੋਹਣੀ ਹੈ, ਤੇ ਇਹਦੇ ਨਾਲ ਫਿਰ ਇਹ ਸੁੱਬ ਵੱਟਣਗੇ। ਜਦੋਂ ਕਣਕ ਪੱਕ ਜਾਏਗੀ, ਤਿਆਰ ਹੋ ਜਾਏਗੀ, ਉਹਦੇ ਨਾਲ ਭਰੇ ਤਿਆਰ ਕੀਤੇ ਜਾਣਗੇ। ਆ ਬੜਾ ਸੋਹਣਾ ਗੋਭੀ ਸਰੋਂ ਦਾ ਖੇਤ। ਗੋਭੀ ਸਰੋਂ ਜਿਹੜੀ ਹੈ, ਇਹਦੇ ਇਹ ਤੋਂ ਜਿਹੜਾ ਤੇਲ ਮਤਲਬ ਨਿਕਲੇਗਾ ਜਦੋਂ ਪੱਕ ਜਾਏਗੀ। ਹੁਣ ਕੱਚੀ ਦਾ ਸਾਗ ਵੀ ਜਲਣ ਘੱਟ ਕਰਦਾ। ਆਰਗੈਨਿਕ ਇਹ ਕਹਿੰਦੇ ਅਸੀਂ ਰੱਖੀ ਹੋਈ ਹੈ। ਦੇਖੋ, ਉਦਾਂ ਹੀ ਵਿੱਚ ਕੋਈ ਸਪਰੇਅ ਨਹੀਂ ਕੀਤੀ, ਇਸੇ ਕਰਕੇ ਵਿੱਚ ਘਾਹ ਜਿਹੜਾ ਬੜਾ ਜਵੀ ਵਗੈਰਾ ਉੱਗੀ ਹੋਈ ਹੈ ਉਹਨਾਂ ਨੇ ਵਿੱਚੋਂ। ਚਲੋ, ਕਿਉਂਕਿ ਰੇ ਉਹਦੇ ਉੱਤੇ ਰੇਹਾਂ ਸਪਰੇਹਾਂ ਦਾ ਅਸਰ ਨਹੀਂ। ਆਰਗੈਨਿਕ ਕਹਿੰਦੇ ਘਰ ਲਈ ਵੀ ਅਸੀਂ ਵਰਤਦੇ ਹਾਂ। ਇਹ ਪਛੇਤੀ ਬੀਜੀ ਹੈ ਗੋਭੀ ਸਰੋਂ। ਕਣਕਾਂ ਹਰੀਆਂ ਭਰੀਆਂ ਖੜੀਆਂ ਹੋਈਆਂ ਨੇ, ਬੜੇ ਸੋਹਣੇ ਹਰਿਆਲੇ ਖੇਤ ਸਾਡੇ ਰੰਗਲੇ ਰੰਗਲੇ ਪੰਜਾਬ ਦੇ, ਬਹੁਤ ਹੀ ਸੋਹਣਾ ਹਨਾ। ਕਹਿੰਦੀ ਬੱਬੂ ਮਾਨ ਕਹਿੰਦਾ, ਕੱਚੀ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨੀ ਵੱਟਾਂ ਉੱਤੇ ਨੱਚ ਕੁੜੀਏ। ਇਹ ਹੈਗਾ ਭਾਈ ਕੱਚੀ ਕਣਕ, ਸੁੱਖ ਨਾਲ ਫਿਰ ਇਹਨੇ ਪੱਕ ਜਾਣਾ। ਅੰਨਦਾਤਾ ਦੇਖੋ ਕਿੱਦਾਂ ਲੋਕਾਂ ਦੇ ਘਰਾਂ ਤੱਕ ਜਿਹੜਾ ਕਣਕ ਪਹੁੰਚਦੀ ਹੈ ਹਨਾ, ਕਿੰਨੇ ਉਹਦੇ ਤੋਂ ਚੀਜ਼ਾਂ ਤਿਆਰ ਹੁੰਦੀਆਂ ਨੇ ਹਨਾ, ਬਿਸਕਟ ਵੀ ਬਣਦੇ ਆ ਕਣਕ ਦੇ ਛਿਲਕੇ ਵਾਲੇ ਹਨਾ, ਤੇ ਹੋਰ ਬਹੁਤ ਕੁਝ, ਰੋਟੀ ਆਟਾ ਤਿਆਰ ਹੁੰਦਾ। ਇਹ ਕਹਿੰਦੇ ਅਸੀਂ ਸਿਰਫ ਦੋ ਪਾਣੀਆਂ ਦੀ ਕਣਕ ਤਿਆਰ ਕਰਦੇ ਹਾਂ ਤੇ ਰੂੜੀ ਖਾਦ ਦੀ ਹੈ, ਆਰਗੈਨਿਕ ਕਣਕ ਹੈ। ਤੇ ਉਹ ਦੇਖ ਕੇ ਵੀ ਕੇਅਰਫੁਲੀ, ਇਹ ਕਣਕ ਕਿਹੜੀ ਹੈ? ਇਹ ਸਿਰਫ ਰੂੜੀ ਖਾਦ ਦਾ ਇਸਤੇਮਾਲ ਕੀਤਾ ਗਿਆ, ਆਰਗੈਨਿਕ ਦੇਸੀ ਕਣਕ ਹੈ। ਆਜੋ ਇੱਧਰ ਚੱਲੀਏ, ਹੁਣ ਥੋੜਾ ਹੋਰ ਘੁੰਮ ਕੇ ਦੇਖਦੇ ਹਾਂ। ਆ ਬੜਾ ਸੋਹਣਾ ਹੈ ਨਾ, ਐਦਾਂ ਦੇ ਪੁਲੀਆਂ ਜਿਹੀਆਂ ਰੱਖ ਕੇ ਤਾਂ ਪੰਜਾਬੀ ਫਿਲਮਾਂ ਦੇ ਵਿੱਚ ਉੱਤੇ ਬਹਿ ਕੇ ਅੱਜ ਕੱਲ੍ਹ ਬੱਚੇ ਉਹ ਪ੍ਰੀ ਵੈਡਿੰਗ ਕਰਾਉਂਦੇ ਤੇ ਫਿਲਮਾਂ ਦੀ ਪਹਿਲਾਂ ਸ਼ੂਟਿੰਗ ਹੁੰਦੀ ਸੀ। ਆਪਣੇ ਕਹਿੰਦੇ ਆ ਵਰਿੰਦਰ ਤੇ ਪ੍ਰੀਤੀ ਸਪਰੂ ਦੀਆਂ ਫਿਲਮਾਂ, ਇਸੇ ਇਹਨਾਂ ਦੇ ਆਲੇ ਦੁਆਲੇ ਨੱਚਦੀ ਹੁੰਦੀ ਪ੍ਰੀਤੀ ਸਪਰੂ ਹਨਾ। ਇਹ ਚੀਜ਼ਾਂ ਬੜੀਆਂ ਪਿਆਰੀਆਂ ਸਾਨੂੰ ਪਿੰਡਾਂ ਵਿੱਚ ਦੇਖਣ ਨੂੰ, ਇਹ ਚੀਜ਼ਾਂ ਹਾਲੇ ਵੀ ਕਾਇਮ ਹਨ। ਆਜੋ ਚੱਲੀਏ। ਇਹ ਪਹੀ ਆ ਖੇਤ ਦੀ, ਇਹ ਖੇਤ ਦੀ ਪਹੀ ਆ ਤੇ ਅੱਗੇ ਆਪਾਂ ਦੇਖਦੇ ਹਾਂ ਹੋਰ ਕੀ ਹੈ। ਅਮਰੂਦ ਲੱਗੇ ਆ ਤੁਹਾਡੇ ਖੇਤ ਬੱਚੇ?
हाँ।
ਹਾਂਜੀ।
हाँ, चलो यार।
ਆ ਜਾਓ ਬੱਚਿਓ, ਸਾਰੇ ਬੱਚੇ ਆ ਜਾਓ ਪਲੀਜ਼। ਬੱਚੇ ਦਿਖਾਓ ਇਹਨਾਂ ਨਾਲ ਤੁਰੇ ਆਂਦੇ ਮੈਨੂੰ।
अच्छा छपरी है, देसी छपरी है, थोड़ा सा ज्यादा छपरी है।
ਹਾਂਜੀ, ਹੋਰ ਕੀ, ਮੇਰੀ ਭਤੀਜੀ ਤੇ ਭਾਣਜੀ ਤੇ ਭਾਣਜਾ ਬੱਚੇ ਸਾਡੇ, ਅੱਜ ਅਸੀਂ ਇਕੱਠੇ ਹੋਏ ਹੋਏ ਆ ਆਪਣੀ ਭੈਣ ਦੇ ਘਰ ਤੇ ਬੜਾ ਵਧੀਆ ਜਿਹੜਾ ਉਹ ਪਤੰਗ ਪੁੱਤ ਧਿਆਨ ਨਾਲ ਚੜਾਓ, ਮਾਸੀ ਦੇ ਹੀ ਮੱਥੇ ਤੇ ਮਾਰਨੀ ਸੀ ਹਨਾ। ਹੋਰ ਕੀ, ਬੜਾ ਵਧੀਆ ਲੱਗ ਰਿਹਾ। ਵਿਦ ਕੇਅਰਫੁਲੀ, ਧਿਆਨ ਨਾਲ ਧਿਆਨ ਨਾਲ ਚੱਲੋ ਪਿੱਛੇ ਤੇ ਵਿਦ ਕੇਅਰਫੁਲੀ। ਤੇ ਹੁਣ ਅਸੀਂ ਇੱਕ ਫੋਟੋ ਖਿਚਾਵਾਂਗੇ। ਬੜਾ ਹੀ ਸੋਹਣਾ ਅਮਰੂਦ ਦਾ ਪੇੜ ਲੱਗਿਆ ਹੋਇਆ ਹੈ ਤੇ ਘੁੰਮਦੇ ਆ ਖੇਤਾਂ ਦੇ ਵਿੱਚ। ਇੱਧਰ ਵੀ ਦਿਖਾਓ ਕਿੰਨੀਆਂ ਸੋਹਣੀਆਂ ਹਰੀਆਂ ਕਣਕਾਂ। ਤੇ ਮੈਂ ਨਾ ਉਹ ਸਰੋਂ ਦੇ ਫੁੱਲਾਂ ਦੇ ਵਿੱਚ ਜਾਣਾ ਚਾਹੁੰਦੀ ਸੀ, ਕਿੰਨੇ ਸੋਹਣੇ ਸਰੋਂ ਦੇ ਫੁੱਲ।
ਜ਼ੂਮ ਕਰਕੇ ਉਹਦੀ ਵੀਡੀਓ ਬਣਾ ਦਿਓ ਬੇਟੇ। ਆਪਾਂ ਥੋੜਾ ਚੱਲੀਏ ਸਰੋਂ ਦੇ ਫੁੱਲਾਂ ਦੇ ਕੋਲ, ਤੁਰੇ ਤੁਰੇ ਚੱਲਦੇ ਹਾਂ, ਚਲੋ।
ਚਲੋ, ਜਾ ਸਕਦਾ।
ਹਾਂ, ਇੱਕ ਮਿੰਟ, ਇੱਥੇ ਕਰੋ।
ਕਿਉਂਕਿ ਆਪਣੇ ਖੁਦ ਦੇ ਖੇਤ ਨੇ।
ਹਾਂ, ਤੁਹਾਡੇ ਤੇਰੇ ਖੇਤ ਨੇ, ਚਲੋ ਠੀਕ ਹੈ।
ਸਾਡੇ ਚਾਚੂ ਦੇ ਨੇ।
ਆ ਜਾਓ, ਇੱਥੇ ਖੜ ਕੇ ਖਿਚਾਉਂਦੇ ਅਸੀਂ ਇੱਕ। ਆ ਜਾਓ, ਤੁਹਾਡੀ ਇੱਕ ਪਿਕ ਵੀ ਲੈ ਲਓ ਤੇ ਇੱਕ ਛੋਟੀ ਜਿਹੀ ਵੀਡੀਓ। ਇੱਧਰ ਮੂੰਹ ਕਰੋ ਬੱਚਿਓ। ਚਲੋ, ਭਾਣਜੀ ਤੇ
ਫੋਕਸ।
ਭਾਣਜੀ ਤੇ ਭਤੀਜੀ ਦੇ ਨਾਲ ਨੇ ਹਨਾ। ਵਾਵਾ ਹੁਣ ਦੋ ਤੋੜ ਕੇ ਲੈ ਕੇ ਗਏ ਨੇ ਉਹ। ਸਰਦੀ ਦੇ ਵਿੱਚ ਥੋੜਾ ਚਲੋ ਹਨਾ, ਬੜਾ ਵਧੀਆ, ਕੀੜਾ ਵੀ ਨਹੀਂ ਹੁੰਦਾ ਸਰਦੀ ਦੇ ਅਮਰੂਦਾਂ ਨੂੰ, ਬਹੁਤ ਹੀ ਸੋਹਣਾ ਹਨਾ। ਤੇ ਹੁਣ ਅਸੀਂ ਚੱਲਦੇ ਹਾਂ ਉੱਧਰ।